ਪੰਜਾਬ ਸਟੇਟ ਪਾਵਰ ਕਾਰਪੋਰੇਸ਼ਨ ਅਧੀਨ ਜਿਹੜੇ ਖਪਤਕਾਰ ਹਨ, ਸਰਕਾਰੀ ਵਿਭਾਗ ਹਨ ਜ਼ਿਲ੍ਹਾ tarn taran ਵਿੱਚ, ਉਹਨਾਂ ਦੇ ਜਿਹੜੇ 53 ਅਜਿਹੇ ਵਿਭਾਗ ਹਨ ਜਿਨ੍ਹਾਂ ਵੱਲੋਂ 68 ਕਰੋੜ ਰੁਪਏ ਦੀ ਰਕਮ ਜਿਹੜੀ ਹੈ ਉਹ ਬਿਜਲੀ ਸਪਲਾਈ ਦੀ ਵਰਤੋਂ ਕਰਨ ਤੋਂ ਬਾਅਦ ਵਿਭਾਗ ਨੂੰ ਅਦਾ ਨਹੀਂ ਕੀਤੀ ਗਈ। ਇਸ ਨੂੰ ਲੈ ਕੇ ਜਿਹੜੇ ਉਪ ਚੀਫ ਇੰਜੀਨੀਅਰ ਹਨ ਮੌਤਮ ਸਿੰਘ ਵੱਲੋਂ ਇਹਨਾਂ ਵਿਭਾਗਾਂ ਦੇ ਅਧਿਕਾਰੀਆਂ ਨੂੰ ਚੇਤਾਵਨੀ ਦਿੱਤੀ ਗਈ ਹੈ ਕਿ ਜੇ ਉਹ ਇਸ ਬਿੱਲ ਨੂੰ ਅਦਾ ਨਹੀਂ ਕਰਨਗੇ ਤਾਂ ਉਹਨਾਂ ਦੇ ਕਨੈਕਸ਼ਨ ਕੱਟਣ ਦੀ ਕਾਰਵਾਈ ਅਮਲ ਵਿੱਚ ਲਿਆਂਦੀ ਜਾਵੇਗੀ। ਇਸ ਦੌਰਾਨ ਜਾਣਕਾਰੀ ਜਿਹੜੀ ਮਿਲੀ ਗਈ ਹੈ, ਉਸ ਵਿੱਚ ਐਨੀਮਲ ਹਸਬੈਂਡਰੀ ਜਿਹੜਾ ਵਿਭਾਗ ਹੈ, ਉਸ ਤੋਂ 11 ਲੱਖ ਰੁਪਏ ਦੀ ਬਕਾਇਆ ਰਾਸ਼ੀ ਲੈਣ ਵਾਲੀ ਹੈ ਔਰ ਜਿਹੜੇ ਸਕੂਲ ਐਜੂਕੇਸ਼ਨ ਹੈ ਉਸ ਪਾਸੋਂ 1 ਕਰੋੜ ਰੁਪਇਆ, ਹੈਲਥ ਐਂਡ ਫੈਮਿਲੀ ਵੈਲਫੇਅਰ ਜਿਹੜਾ ਵਾ 7 ਕਰੋੜ 13 ਲੱਖ ਰੁਪਏ ਦਾ ਬਕਾਇਆ ਦੇਣ ਵਾਲਾ ਹੈ ਔਰ ਜਿਹੜਾ ਹੋਮ ਅਫੇਅਰ ਹੈ 77 ਲੱਖ ਰੁਪਏ ਦੀ ਰਾਸ਼ੀ ਜਿਹੜੀ ਹੈ ਉਹ ਅਦਾ ਕਰਨ ਵਾਲੀ ਹੈ। ਸਥਾਨਕ ਸਰਕਾਰਾਂ ਤੋਂ ਵਿਭਾਗ ਨੇ 3 ਕਰੋੜ 45 ਲੱਖ ਰੁਪਏ ਲੈਣੇ ਹਨ। ਰੂਰਲ ਜਿਹੜਾ ਡਿਪਾਰਟਮੈਂਟ ਹੈ ਔਰ ਉਸ ਪਾਸੋਂ 25 ਕਰੋੜ ਰੁਪਇਆ, ਰੈਵਨਿਊ ਵਿਭਾਗ ਤੋਂ 1 ਕਰੋੜ ਰੁਪਇਆ, ਵਾਟਰ ਐਂਡ ਸੈਨੀਟੇਸ਼ਨ ਡਿਪਾਰਟਮੈਂਟ ਤੋਂ 27 ਕਰੋੜ ਰੁਪਏ ਦੀ ਰਾਸ਼ੀ ਜਿਹੜੀ ਕਿ ਲੈਣ ਵਾਲੀ ਹੈ। ਪਾਵਰ ਕਾਰਪੋਰੇਸ਼ਨ ਵੱਲੋਂ ਇਹਨਾਂ ਵਿਭਾਗਾਂ ਨੂੰ ਸਮੇਂ-ਸਮੇਂ ਤੇ ਜਿਹੜੀਆਂ ਨੋਟਿਸ ਵੀ ਜਾਰੀ ਕੀਤੇ ਗਏ ਹਨ, ਪਰੰਤੂ ਇਹਨਾਂ ਵੱਲੋਂ ਹਾਲੇ ਤੱਕ ਕੋਈ ਵੀ ਬਕਾਇਆ ਰਾਸ਼ੀ ਜਿਹੜੀ ਆ ਅਦਾ ਨਹੀਂ ਕੀਤੀ ਗਈ। ਵਿਭਾਗ ਨੇ ਇਸ ਦੌਰਾਨ ਜਿਵੇਂ ਕਿ ਆਮ ਖਪਤਕਾਰਾਂ ਦੇ ਜਿਹੜੇ ਕਨੈਕਸ਼ਨ ਬਿੱਲ ਅਦਾ ਨਾ ਕਰਨ ਤੋਂ ਬਾਅਦ ਕੱਟ ਦਿੱਤੇ ਹਨ, ਉਸੇ ਤਰ੍ਹਾਂ ਇਹਨਾਂ ਦੇ ਵੀ ਕੱਟਣ ਦੀ ਕਾਰਵਾਈ ਸ਼ੁਰੂ ਕੀਤੀ ਗਈ ਹੈ ਔਰ ਇਸ ਦੇ ਨਾਲ ਹੀ ਇਹਨਾਂ ਪਾਸੋਂ 4% ਦੇ ਹਿਸਾਬ ਨਾਲ ਜਿਹੜਾ ਕਿ ਵਿਆਜ ਲੈਣਾ ਵੀ ਜਾਰੀ ਰੱਖਿਆ ਗਿਆ ਹੈ। Raman Chawla, Jagbani TV, Tarn Taran.
Punjab State Power Corporation Limited ਹਲਕਾ tarn taran ਦੇ ਅਧੀਨ ਜਿਹੜੇ ਆ, ਇਹਨਾਂ 'ਚ ਵੱਖ-ਵੱਖ ਜਿਹੜੇ ਮੇਰੇ ਕੋਲ ਟੋਟਲ ਕੋਈ 53 ਸਰਕਾਰੀ ਡਿਪਾਰਟਮੈਂਟਸ ਨੇ ਤੇ ਸਰਕਾਰੀ ਡਿਪਾਰਟਮੈਂਟਸ ਦੀ ਜਿਹੜੀ ਆ ਉਹਨਾਂ ਚੋਂ ਵੱਧ ਤੋਂ ਵੱਧ ਜਿਨ੍ਹਾਂ ਦੀ ਪੈਂਡਿੰਗ ਖੜੀ ਰਕਮ ਹੈ, Animal Husbandry and Dairy Development ਜਿਹੜੀ ਆ ਉਹਨਾਂ ਦੀ 11,90,000 ਆ ਤੇ ਇਸੇ ਤਰ੍ਹਾਂ ਜਿਹੜੀ ਸਕੂਲ ਐਜੂਕੇਸ਼ਨ ਹੈ 1 ਕਰੋੜ 71 ਲੱਖ ਰੁਪਈਆ, ਯਾਨੀ ਇਹ ਇਹਨਾਂ ਦੀ ਡਿਫਾਲਟਿੰਗ ਅਮਾਉਂਟ ਜ਼ਿਆਦਾ ਆ। ਉਸ ਤੋਂ ਬਾਅਦ ਸਾਡੇ ਕੋਲ ਇੱਕ ਹੋਰ ਡਿਪਾਰਟਮੈਂਟ ਆ ਹੈਲਥ ਐਂਡ ਫੈਮਿਲੀ ਵੈਲਫੇਅਰ, 7 ਕਰੋੜ 13 ਲੱਖ ਰੁਪਇਆ ਇਹਨਾਂ ਦੀ ਵੀ ਖੜੀ ਰਕਮ ਹੈ। ਇਸ ਤੋਂ ਬਾਅਦ ਸਾਡਾ ਹੋਮ ਅਫੇਅਰਸ ਐਂਡ ਜੇਲਸ ਆ, 77 ਲੱਖ ਰੁਪਈਆ ਇਹਨਾਂ ਦੀ ਖੜੀ ਹੈ। ਤੇ ਉਸ ਤੋਂ ਬਾਅਦ ਜਿਹੜਾ ਲੋਕਲ ਗਵਰਨਮੈਂਟ ਹੈ, ਜਿਹੜੀ ਸਥਾਨਕ ਸਰਕਾਰਾਂ ਦਾ ਡਿਪਾਰਟਮੈਂਟ ਆ, ਉਹਨਾਂ ਦੀ ਰਕਮ ਵੀ ਕਾਫੀ ਜ਼ਿਆਦਾ ਹੈ, ਉਹ ਹੈਗੀ ਹੈ ਜੀ 3 ਕਰੋੜ 45 ਲੱਖ ਰੁਪਇਆ। ਤੇ ਰੂਰਲ ਡਿਵੈਲਪਮੈਂਟ ਐਂਡ ਪੰਚਾਇਤ, ਇਹਨਾਂ ਦੀ ਰਕਮ ਹੈਗੀ ਹੈ 25 ਕਰੋੜ 4 ਲੱਖ ਰੁਪਇਆ। ਇਸੇ ਤਰ੍ਹਾਂ ਹੀ Revenue and Rehabilitation and Disaster Management 1 crore 69 lakh ਰੁਪਈਆ ਇਹਨਾਂ ਦੀ ਵੀ ਹੈ। ਉਸ ਤੋਂ ਬਾਅਦ ਜਿਹੜਾ ਹਾਈਐਸਟ ਜਿਹੜਾ ਡਿਫਾਲਟਿੰਗ ਅਮਾਉਂਟ ਵਾਲਾ ਸਾਡਾ ਇੱਕ ਡਿਪਾਰਟਮੈਂਟ ਹੈ ਜੀ, Department of Water Supply and Sanitation, ਉਹਨਾਂ ਦੀ 27 ਕਰੋੜ ਰੁਪਈਆ ਡਿਫਾਲਟਿੰਗ ਅਮਾਉਂਟ ਖੜੀ ਆ। ਇਹ ਜਿਹੜੀਆਂ ਵਾਟਰ ਸਪਲਾਈ ਡਿਪਾਰਟਮੈਂਟਸ ਦੇ ਬਾਰੇ ਮੈਂ ਤੁਹਾਨੂੰ ਦੱਸ ਦੇਣਾ ਚਾਹੁੰਦਾ ਕਿ ਜਿਹੜੀ 30/9/22 ਨੂੰ ਸਰਕੂਲਰ ਜਾਰੀ ਹੋਇਆ ਸੀ, ਉਹ ਉੱਥੋਂ ਤੱਕ ਉਹਨਾਂ ਨੇ ਫਰੀਜ਼ ਕੀਤੀ ਸੀ ਰਕਮ ਤੇ ਉਸ ਤੋਂ ਅੱਗੇ ਜਿਹੜੀ ਪੇਮੈਂਟ ਉਹ ਸੈਂਟਰਲਾਈਜ਼ਡ ਹੋ ਰਹੀ ਹੈ। ਇਹਨਾਂ ਨੂੰ ਅਸੀਂ ਨੋਟਿਸ ਕੋਈ 3 ਮਹੀਨੇ ਬਾਅਦ, 6 ਮਹੀਨੇ ਬਾਅਦ ਇਹਨਾਂ ਨੂੰ ਜਾਰੀ ਕਰਦੇ ਹਾਂ ਜੀ, ਤੇ ਇਹਨਾਂ ਨੂੰ ਅਸੀਂ ਪਰਸਨਲੀ ਵੀ ਕਈ ਵਾਰੀ ਮਿਲਦੇ ਹਾਂ ਜੀ, ਮੀਟਿੰਗਾਂ ਦੇ ਵਿੱਚ ਵੀ ਬੇਨਤੀ ਕਰਦੇ ਹਾਂ ਕਿ ਇਹਨਾਂ ਨੂੰ ਕਲੀਅਰ ਕੀਤਾ ਜਾਵੇ। ਉਹਨਾਂ ਵੱਲੋਂ ਭਰੋਸਾ ਦਿੱਤਾ ਜਾਂਦਾ ਹੈ ਕਿ ਜਦੋਂ ਵੀ ਬਜਟ ਉਪਲਬਧ ਹੋਵੇਗਾ ਤੇ ਅਸੀਂ ਇਹਨੂੰ ਨਾਲ ਦੀ ਨਾਲ ਕਰਾਂਗੇ ਜੀ। ਜਿਹੜਾ 1.5% ਇੰਟਰਸਟ ਪਰ ਮੰਥ ਆ, ਉਹ ਸਾਰੇ ਕੰਜ਼ਿਊਮਰਾਂ ਦੇ ਉੱਤੇ ਲਾਗੂ ਹੈ। ਦੇਖੋ, ਜਿਹੜੇ ਜ਼ਰੂਰੀ ਸੇਵਾਵਾਂ ਦੇ ਨਾਲ ਸੰਬੰਧਿਤ ਨੇ, ਐਸੈਂਸ਼ੀਅਲ ਸਰਵਿਸਿਜ਼, ਜਿੱਦਾਂ ਕਿ ਸਾਡੀ ਵਾਟਰ ਸਪਲਾਈ ਆ ਜਾਂ ਸਾਡਾ ਹੈਲਥ ਸਿਸਟਮ ਆ, ਉਹਨਾਂ ਦੇ ਜਿਹੜੇ ਕਨੈਕਸ਼ਨ ਕੱਟਣ ਤੋਂ ਸਾਨੂੰ ਪਹਿਲਾਂ ਮਨਜ਼ੂਰੀ ਲੈਣੀ ਪੈਂਦੀ ਹੈ, ਤੇ ਮਨਜ਼ੂਰੀ ਲੈਣ ਦੇ ਲਈ ਜਿਹੜਾ ਪ੍ਰਸ਼ਾਸਨ ਹੈ ਐਜ਼ ਵੈਲ ਐਜ਼ ਸਾਡੇ ਜਿਹੜੇ ਉੱਚ ਅਧਿਕਾਰੀ, ਉਹਨਾਂ ਤੋਂ ਰਿਟਨ ਪਰਮਿਸ਼ਨ ਤੋਂ ਬਿਨਾਂ ਅਸੀਂ ਕੱਟਣ ਤੇ ਪਾਬੰਦੀ ਹੈ ਸਾਨੂੰ। ਤੇ ਉਸ ਤੋਂ ਇਲਾਵਾ ਜਿਹੜੇ ਹੋਰ ਡਿਪਾਰਟਮੈਂਟਸ ਨੇ, ਜਿਨ੍ਹਾਂ ਦੀ ਲਾਅ ਐਂਡ ਆਰਡਰ ਦੇ ਨਾਲ ਸਥਿਤੀ ਘੱਟ ਹੁੰਦੀ ਹੈ, ਉੱਥੇ ਅਸੀਂ ਐਕਸ਼ਨ ਲੈਂਦੇ ਹਾਂ, ਉੱਥੇ ਕੱਟਦੇ ਵੀ ਹਾਂ ਤੇ ਦਿੰਦੇ ਵੀ ਆ। ਮੈਂ ਇਹ ਬੇਨਤੀ ਕਰਨੀ ਚਾਹਾਂਗਾ ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ ਵੀ ਇਹਨਾਂ ਨੂੰ ਸਾਰਿਆਂ ਨੂੰ, ਜਿੰਨੇ ਵੀ ਉਹਨਾਂ ਦੇ ਆਫੀਸਰ ਪ੍ਰਬੰਧਕ ਨੇ, ਕਿ ਜਿਹੜੀ ਸਾਡੀ ਬਿੱਲਾਂ ਦੀ ਪੇਮੈਂਟਸ ਉਹਨਾਂ ਵਿਰੁੱਧ ਖੜੀ ਹੋਈ ਆ, ਉਹ ਤੁਰੰਤ ਜਾਰੀ ਕਰਨ, ਨਹੀਂ ਤਾਂ ਕੁਝ ਹੀ ਦਿਨਾਂ ਦੇ ਵਿੱਚ ਵਿੱਚ ਦੁਬਾਰਾ ਅਸੀਂ ਜਿਹੜਾ ਉਹਨਾਂ ਦੇ ਕਨੈਕਸ਼ਨ ਕੱਟਣ ਵਾਲੀ ਜਿਹੜੀ ਕਾਰਵਾਈ ਸ਼ੁਰੂ ਕਰਾਂਗੇ।